ਸ਼ਰਾਬ ਨੇ ਵਿਆਹ ਨੂੰ ਬਦਲਿਆ ਮਹਾਭਾਰਤ ਵਿੱਚ, ਦੇਖਦੇ ਹੀ ਦੇਖਦੇ ਵਿਆਹ ਬਣਿਆ ਜੰਗ ਦਾ ਮੈਦਾਨ। ਸ਼ਗਨ ਪੈਣ ਦੀ ਥਾਂ ਤੇ ਚੱਲੇ ਇੱਟਾਂ ਰੋੜੇ। ਅਕਸਰ ਹੀ ਅੱਜਕੱਲ ਸ਼ਾਇਦ ਹੀ ਕੋਈ ਵਿਆਹ ਇਹੋ ਜਿਹਾ ਹੋਵੇਗਾ ਜਿਸ ਵਿੱਚ ਬਰਾਤ ਲਈ ਸ਼ਰਾਬ ਨਹੀਂ ਚਲਾਈ ਜਾਂਦੀ, ਪਰ ਹੁਣ ਇਸ ਵਿਆਹ ਵਿੱਚ ਸ਼ਰਾਬ ਨੇ ਕਰਵਾ ਦਿੱਤਾ ਵੱਡਾ ਕਾਂਡ। ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਤੁਹਾਨੂੰ ਭੱਜਦੇ ਦਿਖਾਈ ਦੇ ਰਹੇ ਨੇ ਅਤੇ ਕੁਝ ਲੋਕ ਗੱਡੀਆਂ ਭਜਾਈ ਫਿਰਦੇ ਨੇ। ਦਰਅਸਲ ਇਸ ਵਿਆਹ ਵਿੱਚ ਸ਼ਰਾਬ ਚੱਲਣ ਤੋਂ ਪਹਿਲਾਂ ਤਾਂ ਸਾਰਾ ਕੁਝ ਠੀਕ ਚੱਲ ਰਿਹਾ ਸੀ ਅਤੇ ਬੜੇ ਹੀ ਸੋਹਣੇ ਢੰਗ ਨਾਲ ਵਿਆਹ ਹੋ ਰਿਹਾ ਸੀ, ਪਰ ਜਿਵੇਂ ਹੀ ਸ਼ਰਾਬ ਚੱਲੀ ਤਾਂ ਕੁਝ ਬਰਾਤੀਆਂ ਨੇ ਸ਼ਰਾਬ ਪੀ ਕੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਕੁੜੀ ਵਾਲਿਆਂ ਅਤੇ ਮੁੰਡੇ ਵਾਲਿਆਂ ਵਿੱਚ ਲੜਾਈ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਗੱਲ ਇੰਨੀ ਵਧੀ ਕਿ ਵਿਆਹ ਵਿੱਚ ਇੱਟਾਂ, ਰੋੜੇ ਅਤੇ ਡਾਂਗਾਂ ਚੱਲਣ ਲੱਗੀਆਂ ਅਤੇ ਇੱਕ ਦੂਜੇ ਦੀਆਂ ਗੱਡੀਆਂ ਵੀ ਭੰਨ ਦਿੱਤੀਆਂ। ਕੁਝ ਬਰਾਤੀਆਂ ਵੱਲੋਂ ਕੁੜੀ ਵਾਲਿਆਂ ਉੱਪਰ ਗੱਡੀਆਂ ਚੜਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸਾਰੀ ਘਟਨਾ ਵਿੱਚ 8 ਲੋਕ ਗੰਭੀਰ ਜ਼ਖਮੀ ਹੋ ਗਏ। ਸੋ ਇਹ ਸਾਰੀ ਘਟਨਾ ਐਮਪੀ ਦੇ ਸਰਹੌਰ ਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।